ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਅੱਜ ਮੱਸਿਆ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਨਤਮਸਤਕ ਹੋਣ ਲਈ ਵੱਡੀ ਗਿਣਤੀ ਵਿੱਚ ਪਹੁੰਚੀਆਂ ਹਨ। ਉਹਨਾਂ ਲਈ ਅੱਜ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਲਗਾਈ ਗਈ ਛਬੀਲ। ਵੱਡੀ ਪੱਧਰ ਤੇ ਨੌਜਵਾਨਾਂ ਵੱਲੋਂ ਇਸ ਸੇਵਾ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ। ਬੜੀਆਂ ਸੰਗਤਾਂ ਦੁੱਧ ਦੀ ਸੇਵਾ, ਚੀਨੀ ਦੀ ਅਤੇ ਸਕੈਸ਼ ਦੀ ਸੇਵਾ ਕਰਕੇ ਗਈਆਂ ਹਨ। ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ, ਲੰਬੀਆਂ ਉਮਰਾਂ ਹੋਣ।
ਤੁਸੀਂ ਉਹ ਵਾਲਾ ਮੈਂ ਲੈ।
ਇਹਦਾ ਹੀ ਲੱਗ ਜਾਣਗੇ ਤਾਂ।
ਬਾਬਾ ਜੀ।